ਸਮਰਥਕਾਂ ਨੂੰ ਲੰਗਰ ਜਿਹੜਾ ਉਹ ਵਰਤਾ ਰਹੇ ਨੇ। ਘੱਟ ਦੇਖਣ ਨੂੰ ਮਿਲਦੀਆਂ ਸਾਡੇ ਪੰਜਾਬ ਦੀ ਸਿਆਸਤ ਤੋਂ ਆਗੂ ਜਾਂ ਵੱਡੇ ਲੀਡਰ ਜਿਹੜੇ ਹੁੰਦੇ ਨੇ ਆਪ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਕਰਨ ਕਿ ਉਹ ਲੰਗਰ ਵਰਤਾਉਣ ਜਾਂ ਫਿਰ ਲੋਕ ਸੇਵਾ ਕਰਨ। ਆਮ ਤੌਰ ਤੇ ਸਮਰਥਕ ਉਹਨਾਂ ਨੂੰ ਵਰਤਾਉਂਦੇ ਆ, ਇਸ ਵਾਰ ਪੁੱਠਾ ਦੇਖ ਰਹੇ ਆ ਕਿਉਂਕਿ ਸੰਸਦ ravneet singh bittu ਕਹਿ ਰਿਹਾ ਕਿ ਮੈਂ ਟੋਲ ਪਲਾਜ਼ਾ ਲੋਕਾਂ ਦੀ ਸੁਵਿਧਾ ਵਾਸਤੇ ਬੰਦ ਕਰਾਉਣਾ ਹੈ। ਸਵੇਰ ਤੋਂ ਇਹ ਸਮਰਥਕ ਜਿਹੜੇ ਨੇ ਤਕਰੀਬਨ ਗਿਆਰਾਂ ਵਜੇ ਤੋਂ ਇੱਥੇ ਉਹਨਾਂ ਦੇ ਨਾਲ ਆਏ ਨੇ। ਸਵੇਰ ਤੋਂ ਹੀ ਗੁਰਦੁਆਰਾ ਸਾਹਿਬ ਤੋਂ ਲੰਗਰ ਆਸ-ਪਾਸ ਤੋਂ ਜਿਹੜਾ ਉਹ ਤਿਆਰ ਕਰਕੇ ਲਿਆਇਆ ਜਾ ਰਿਹਾ ਔਰ ਇਹ ਤਸਵੀਰਾਂ ਪੰਜਾਬ ਦੀ ਸਿਆਸਤ ਦੀਆਂ ਵੱਖਰੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ladowal toll plaza ਤੋਂ ਰਾਤ ਦਾ ਵੇਲਾ ਹੈ, ਪੂਰੀ ਰਾਤ ਇੱਥੇ ਸਾਂਸਦ ਰਵਨੀਤ ਬਿੱਟੂ ਦੇ ਵੱਲੋਂ ਅਹਿਦ ਹੈ ਕਿ ਉਹ ਇੱਥੇ ਬੈਠਣਗੇ, ਟੋਲ ਪਲਾਜ਼ਾ ਨਹੀਂ ਚੱਲਣ ਦਿੱਤਾ ਜਾਊਗਾ ਔਰ ਜਦੋਂ ਤੱਕ ਕੰਪਨੀ ਦੇ ਵੱਲੋਂ ਜੋ ਰਹਿੰਦੇ ਹੋਏ ਪ੍ਰੋਜੈਕਟ ਜਿਹੜਾ ਪੂਰਾ ਨਹੀਂ ਕੀਤਾ ਜਾਂਦਾ ਉਦੋਂ ਤੱਕ ਇਹ ਟੋਲ ਪਲਾਜ਼ਾ ਨਹੀਂ ਚੱਲਣ ਦਿੱਤਾ ਜਾਊਗਾ। ਬਿੱਟੂ ਸਾਹਿਬ, ਇਹ ਤਸਵੀਰਾਂ ਘੱਟ ਦੇਖਣ ਨੂੰ ਮਿਲਦੀਆਂ ਐਸੀਆਂ।
ਦੇਖੋ, ਮੈਂ ਸਮਝਦਾ ਇਹ ਵੀ ਭਾਗਾਂ ਨਾਲ ਹੀ, ਕਿਰਪਾ ਪਰਮਾਤਮਾ ਦੇ ਨਾਲ ਹੀ ਮੌਕਾ ਮਿਲਦਾ ਏ ਵੀ ਅੱਜ ਜਿਹੜੇ ਸਾਡੇ ਨਾਲ ਦਿਆਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਇਹ ਗੱਲ ਤੁਹਾਡੀ ਠੀਕ ਆ ਵੀ ਜਿਹੜੇ ਲੋਕ ਕਿਸੇ ਵੀ ਲਾਲਚ ਤੋਂ ਆਪ ਉੱਠ ਕੇ ਵਰਕਰ ਆ ਜਿਹੜਾ ਉਹ ਇੱਕ ਆਵਾਜ਼ ਤੇ ਲੋਕਾਂ ਦੇ ਲਈ ਟੋਲ ਬੰਦ ਕਰਨ ਆ ਗਿਆ, ਤੇ ਮੇਰੀ ਵੀ ਡਿਊਟੀ ਬਣਦੀ ਆ, ਫਰਜ਼ ਬਣਦਾ ਸਾਡਾ ਸਾਰਿਆਂ ਦਾ ਵੀ ਅਸੀਂ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਆਪ ਉਹਨਾਂ ਨੂੰ ਲੰਗਰ ਖਿਲਾਈਏ, ਆਪ ਉਹਨਾਂ ਨੂੰ ਪ੍ਰਸ਼ਾਦੇ ਖਿਲਾਈਏ। ਇਹਦੇ ਵਿੱਚ ਹੀ ਮੈਂ ਸਮਝਦਾ ਉਹ ਪਾਰਟੀ ਵਰਕਰ ਨੂੰ ਖੁਸ਼ੀ ਮਿਲ ਜਾਂਦੀ ਹੈ, ਉਹਨੂੰ ਸਕੂਨ ਮਿਲ ਜਾਂਦਾ। ਤੇ ਹਜੇ ਕੀ ਪਤਾ ਕਿੰਨੇ ਦਿਨ ਇੱਥੇ ਕੰਮ ਚੱਲਣਾ ਹੈ, ਤੇ ਇਸ ਕਰਕੇ ਜੇ ਉਹ ਖੁਸ਼ ਨੇ, ਜੇ ਵਰਕਰ ਇਸ ਗੱਲ ਦੇ ਚਾਅ 'ਚ ਨੇ ਵੀ ਅਸੀਂ ਲੋਕਾਂ ਦੇ ਲਈ ਕੰਮ ਅੱਜ ਕਰਨਾ ਹੈ, ਤੇ ਜਿਨ੍ਹਾਂ ਨੇ ਸਾਨੂੰ ਸੱਦਿਆ ਉਹ ਵੀ ਸਾਡੀ ਕਤਾਰ 'ਚ ਖੜ੍ਹ ਕੇ ਲੰਗਰ ਛਕ ਰਹੇ ਆ ਤੇ ਸਾਨੂੰ ਆਪ ਖਿਲਾ ਰਹੇ ਆ, ਤੇ ਮੈਂ ਸਮਝਦਾ ਉਹ 'ਚ ਦੁੱਗਣਾ ਜੋਸ਼ ਜਿਹੜਾ ਏ ਦੇਸ਼ ਦੇ ਪ੍ਰਤੀ, ਕੌਮ ਦੇ ਪ੍ਰਤੀ, ਉਹਦੇ 'ਚ ਜੋਸ਼ ਦੁੱਗਣਾ ਆ ਜਾਂਦਾ। ਵਰਕਰ ਖਾਸ ਤੌਰ ਤੇ ਜਾਂ ਆਮ ਆਦਮੀ ਉਹ ਕੁਝ ਨਹੀਂ ਚਾਹੁੰਦਾ, ਉਹ ਪਿਆਰ ਚਾਹੁੰਦਾ ਇੱਕ। ਜਦੋਂ ਤੁਸੀਂ
ਮੇਰਾ ਅਗਲਾ ਸਵਾਲ ਇਹੀ ਸੀ ਕਿ ਕਦੋਂ ਤੱਕ, ਤੁਸੀਂ ਕਿਹਾ ਕਿ ਪਤਾ ਨਹੀਂ ਕਿੰਨੇ ਦਿਨ ਚੱਲਣਾ ਹੈ, ਕਦੋਂ ਤੱਕ ਬੈਠੋਗੇ ਇੱਥੇ?
ਮੱਕੜ ਸਾਹਿਬ, ਬੇਨਤੀ ਇਹ ਆ ਵੀ ਅਸੀਂ ਇਹਨਾਂ ਨੂੰ ਇੱਕੋ ਹੀ ਗੱਲ ਕਹੀ ਆ, ਕਿਉਂਕਿ ਪਤਾ ਇਹ ਲੱਗਿਆ ਜਿਹੜਾ ਨੈਸ਼ਨਲ ਹਾਈਵੇ ਆ ਉਹ ਤੇ ਸੋਮਾ ਕੰਪਨੀ ਆਪਸ ਵਿੱਚ ਵੀ ਇਹਨਾਂ ਦੇ ਕੋਈ ਜਿਹੜੇ ਰਿਸ਼ਤੇ ਆ ਉਹ ਚੰਗੇ ਨਹੀਂ, ਉਹ ਪਾਰਟਨਰ ਨੇ ਤੇ ਬਹੁਤ ਚਿਰ ਦੀਆਂ ਆਪਸ ਵਿੱਚ ਮੀਟਿੰਗਾਂ ਨਹੀਂ ਹੋ ਰਹੀਆਂ। ਨੈਸ਼ਨਲ ਹਾਈਵੇ ਇਹਨਾਂ ਨੂੰ ਕਹਿ ਰਿਹਾ ਵੀ ਇਹ ਟੋਲ ਬੰਦ ਕਰ ਦਿਓ, ਸਸਪੈਂਡ ਕਰ ਦਿਓ। ਇਹ ਉਹਨਾਂ ਨੂੰ ਕਹਿ ਰਹੇ ਆ ਵੀ ਸਾਨੂੰ ਜਿਹੜੇ ਤਿੰਨੋਂ ਪੁਲ ਨੇ, ਸ਼ੇਰਪੁਰ, ਜੋਧੇਵਾਲ ਬਸਤੀ ਤੇ ਤੀਜਾ ਕੈਂਸਰ ਹਸਪੀਟਲ, ਵੀ ਇਹਦੇ ਲਈ ਸਾਨੂੰ ਹੋਰ ਪੈਸੇ ਦਿੱਤੇ ਜਾਣ, ਹੋਰ ਡਿਮਾਂਡ ਕਰ ਰਹੇ ਆ। ਉਹ ਇਸ ਗੱਲ ਨੂੰ ਮੰਨ ਨਹੀਂ ਰਹੇ ਤੇ ਕਈ ਚਿਰਾਂ ਦੇ ਆਪਸ ਵਿੱਚ ਰਿਲੇਸ਼ਨ ਨੇ। ਅੱਜ ਸਵੇਰ ਦੇ ਵੀ ਅਸੀਂ ਦੇਖ ਰਹੇ ਹਾਂ ਕੰਪਨੀ ਵਾਲੇ ਆ ਰਹੇ ਆ, ਸੋਮਾ ਵਾਲੇ, ਪਰ ਨੈਸ਼ਨਲ ਹਾਈਵੇ ਵਾਲਿਆਂ ਨੇ ਕੋਈ ਉਹਨਾਂ ਦਾ ਕਿਸੇ ਨਾਲ ਸੰਪਰਕ ਨਹੀਂ। ਤੇ ਹੁਣ ਦੋ ਗੱਲਾਂ ਖੜੀਆਂ ਹੋ ਗਈਆਂ ਇਹ 'ਚ।
ਇੱਕ ਤਾਂ ਕੰਮ ਦੀ ਕੰਮ ਕਰਾਉਣਾ, ਦੂਜਾ ਜਦੋਂ ਆਹ ਵੱਡਾ ਧਰਨਾ ਲੱਗਿਆ ਇਹਦੇ ਨਾਲ ਨੈਸ਼ਨਲ ਹਾਈਵੇ ਵਾਲੇ, ਕਿਉਂਕਿ ਆਪਾਂ ਨੂੰ ਤਾਂ ਕੰਮ ਕਰਾਉਣਾ ਏ, ਤੇ ਸੋਮਾ ਵਾਲੇ ਪਹਿਲਾਂ ਤਾਂ ਇਹਨਾਂ ਦੇ ਆਪਸ ਵਿੱਚ ਰਿਲੇਸ਼ਨ ਬਣਨਗੇ। ਅੱਜ ਜਦੋਂ ਫਸ ਗਏ ਨੇ, ਹੁਣ ਜਦੋਂ ਜਿਹੜਾ ਰੋਜ਼ ਦਾ ਪੰਜਾਹ ਲੱਖ ਰੁਪਈਆ ਸ਼ਾਮ ਨੂੰ ਖਜ਼ਾਨੇ ਚਲੇ ਜਾਂਦਾ ਸੀ, ਅੱਜ ਜਿਨ੍ਹਾਂ ਦੇ ਇਹ ਪੰਜਾਹ ਲੱਖ ਸ਼ਾਮ ਨੂੰ ਨਹੀਂ ਉਹਨਾਂ ਦੀ ਤਿਜੋਰੀਆਂ 'ਚ ਜਾਣਾ, ਅੱਜ ਉਹ ਉੱਠਣਗੇ, ਕੁੰਭਕਰਨੀ ਨੀਂਦ ਅੱਜ ਉੱਠਣਗੇ, ਪੰਜਾਹ ਲੱਖ ਰੁਪਈਆ ਨਹੀਂ ਆਇਆ, ਕੱਲ੍ਹ ਨੂੰ ਹੋਰ ਦਿਨ ਨਿਕਲੇਗਾ ਵੀ ਕਰੋੜ ਰੁਪਈਆ ਹੋ ਗਿਆ ਨਹੀਂ ਆਇਆ। ਉਹ ਜਾਗਣਗੇ ਤੇ ਆਪਸ ਵਿੱਚ ਇਕੱਠੇ ਹੋਣਗੇ। ਤਾਂ ਇਹ ਦੋਨੋਂ ਜਦੋਂ ਇਕੱਠੇ ਹੋਣਗੇ, ਇਕੱਠੇ ਹੋ ਕੇ ਉਰੇ ਆਉਣਗੇ ਨੈਸ਼ਨਲ ਹਾਈਵੇ ਤੇ ਸੋਮਾ ਵਾਲੇ, ਚਾਹੇ ਕੱਲ੍ਹ ਸਵੇਰੇ ਆ ਜਾਣ, ਡੈਡਲਾਈਨ ਦੇ ਦੇਣ ਵੀ ਆਹ ਦਿਨ ਅਸੀਂ ਕੰਮ ਸ਼ੁਰੂ ਕਰਾਂਗੇ, ਆਹ ਦਿਨ ਅਸੀਂ ਖਤਮ ਕਰਾਂਗੇ, ਆਪਾਂ ਆਪਣਾ ਬੋਰੀ ਬਿਸਤਰਾ ਬੰਨ੍ਹ ਕੇ ਗੱਡੀ 'ਚ ਰੱਖ ਕੇ ਅੱਜ ਰਾਤ ਸਾਰੀ।
ਰਾਤ ਇੱਥੇ ਰਹੋਗੇ?
ਤੁਹਾਨੂੰ ਪਤਾ ਵੀ ਇਹਨਾਂ ਨੂੰ ਇਹੀ ਗਲਤਫਹਿਮੀ ਸੀ ਵੀ ਸ਼ਾਇਦ ਲੀਡਰ ਆਉਣਗੇ, ਫੋਟੋਆਂ ਖਿਚਾ ਕੇ ਚਲੇ ਜਾਣਗੇ ਗੱਡੀਆਂ 'ਚ ਬਹਿ ਕੇ। ਫਿਰ ਇਹਨਾਂ ਨੇ ਕਿਹਾ ਵੀ ਅਸੀਂ ਪਰਚੇ।
ਸਾਨੂੰ ਵੀ ਇਹੀ ਲੱਗਦਾ ਸੀ।
ਦੇਖੋ ਦੇਖੋ ਇਹੀ ਚੇਂਜ ਆ, ਇਹੀ ਚੇਂਜ ਜਿਹੜੀ ਆ ਸਿਆਸਤ 'ਚ ਆਉਣੀ ਚਾਹੀਦੀ ਆ। ਲੋਕਾਂ ਦਾ ਜਿੰਨਾ ਚਿਰ ਤੁਹਾਡੇ ਉੱਤੇ ਵਿਸ਼ਵਾਸ ਨਹੀਂ ਹੁੰਦਾ, ਜਿੰਨਾ ਤੇ ਲੋਕਾਂ 'ਚ ਲੋਕਾਂ ਨੂੰ ਤੁਹਾਨੂੰ ਵੀ ਜੋ ਇਹ ਕਹਿੰਦੇ ਆ ਉਹ ਕਰਦੇ ਆ, ਓਨਾ ਚਿਰ ਫਿਰ ਕੋਈ ਸਿਆਸਤ ਦਾ ਵੀ, ਲੋਕ ਸੇਵਾ 'ਚ ਆਉਣ ਦਾ ਵੀ ਕੋਈ ਮਕਸਦ ਨਹੀਂ। ਜਦੋਂ ਰਾਤ ਇੱਥੇ ਕੱਟਾਂਗੇ, ਰਾਤ ਇੱਥੇ ਪਤਾ ਲੱਗੂਗਾ, ਉਹਦੇ ਉਹਦੇ ਵਿੱਚ ਹੀ ਬੰਦਾ ਭੱਠੀ 'ਚ ਜਦੋਂ ਪੱਕਦਾ ਨਾ, ਉਹਦੇ ਵਿੱਚ ਹੀ ਉਹ ਫਿਰ ਉਹ ਉੱਭਰ ਕੇ ਲੋਕਾਂ ਦੇ ਨਾਲ ਆਉਂਦਾ। ਤੇ ਇੱਥੇ ਰਾਤ ਪਵਾਂਗੇ, ਚਾਹੇ ਜਿੰਨੀਆਂ ਰਾਤਾਂ ਪਈਆਂ ਪੈਣ, ਉਹਨਾਂ ਨੂੰ ਵੀ ਪਤਾ ਲੱਗ ਜੂ, ਉਹ ਵੀ ਆਪਣੇ ਬੋਰੀ ਬਿਸਤਰਾ ਬੰਨ੍ਹ ਕੇ ਕੋਸ਼ਿਸ਼ ਕੰਮ ਜਿਹੜਾ ਜਿਹੜਾ ਕੰਮ ਨੂੰ ਜਿਹੜੀ ਤੇਜ਼ੀ ਦਿਖਾਉਣਗੇ, ਤੇ ਉਹ ਵੀ ਸਵੇਰੇ ਆਏ ਲੋ ਨੈਸ਼ਨਲ ਹਾਈਵੇ ਵਾਲੇ ਆ ਜਾਣਗੇ ਤੇ ਕੰਪਨੀ ਵਾਲੇ ਵੀ ਇਕੱਠੇ ਹੋ ਕੇ ਆ ਜਾਣਗੇ, ਆਏ ਲੋ ਵੀ ਅਸੀਂ ਜੀ ਇਹ ਕੰਮ ਆ ਲੁਧਿਆਣੇ ਦਾ ਸਿਰੇ ਚੜਾਵਾਂਗੇ, ਇਹ ਜ਼ਿੰਮੇਵਾਰੀ ਨਾਲ ਅਸੀਂ ਤੁਹਾਨੂੰ ਕਹਿ ਕੇ ਜਾਂਦੇ ਆ। ਪਰ ਉਹ ਹੋਣਾ ਉਦੋਂ ਹੀ ਆ ਜਦੋਂ ਅਸੀਂ ਵੀ ਕੁਛ ਮੂਹਰੇ ਲੋਕਾਂ ਲਈ ਕਰਕੇ ਦਿਖਾਵਾਂਗੇ। ਜੇ ਤਾਂ ਬੋਰੀ ਬਿਸਤਰਾ ਲੈ ਕੇ ਬੰਨ੍ਹ ਕੇ ਚਲੇ ਜਾਂਦੇ, ਫਿਰ ਨਾ ਕੰਮ ਚੱਲਣਾ ਸੀ, ਨਾ ਕਿਸੇ ਨੇ ਆਉਣਾ ਸੀ। ਹੁਣ ਕੰਮ ਵੀ ਚਲਾਉਣਗੇ ਤੇ ਆਉਣਗੇ ਵੀ, ਚਾਹੇ ਪਰਚੇ ਵੀ ਦਰਜ ਕਰਾ ਲੈਣ, ਉਹ ਉਹਨਾਂ ਦੀ ਮਰਜ਼ੀ ਆ। ਦੋ ਤੇ ਕਰ ਦੇਣਗੇ, ਦਸ ਤੇ, ਸੌ ਤੇ ਕਰ ਦੇਣਗੇ, ਹਜ਼ਾਰ ਤੇ ਕਰ ਦੇਣਗੇ, ਹੋਰ ਹਜ਼ਾਰ ਆ ਕੇ ਬਹਿ ਜਾਊਗਾ ਉਰੇ। ਲੋਕਾਂ ਦੀ ਕਮੀ ਆ, ਸੇਵਾ ਵਾਲਿਆਂ ਦੀ। ਪਰ ਜਿੰਨਾ ਚਿਰ ਵਿਸ਼ਵਾਸ ਨਹੀਂ, ਓਨਾ ਚਿਰ ਟੋਲ ਨਹੀਂ।
ਸਾਂਸਦ ਰਵਨੀਤ ਬਿੱਟੂ ਵਰਕਰਾਂ ਦੇ ਵਿੱਚ ਜੋਸ਼ ਭਰ ਰਹੇ ਨੇ, ਲੰਗਰ ਛਕਾ ਰਹੇ ਨੇ, ਕਹਿ ਰਹੇ ਨੇ ਕਿ ਪੂਰੀ ਰਾਤ ਇੱਥੇ ਬਿਤਾਉਣਗੇ, ਜਦੋਂ ਤੱਕ ਕੰਪਨੀਆਂ ਦੇ ਵੱਲੋਂ ਕੰਮ ਦੀ ਸ਼ੁਰੂਆਤ ਨਹੀਂ ਹੁੰਦੀ ਟੋਲ ਪਲਾਜ਼ਾ ਨਹੀਂ ਚੱਲਣ ਦਿੱਤਾ ਜਾਊਗਾ। ਕੈਮਰਾ ਪਰਸਨ ਗਗਨ ਦੇ ਨਾਲ Simranjot Singh, Daily Post, Ladowal toll plaza, Ludhiana.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ੍ਹ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।